ਇਹ ਵੀ ਵੇਖੋ ਨਾ।
ਚੱਲ ਜੇ ਚਾਰ ਹੀ ਤੇ ਅੱਧ ਚ ਆ ਗਿਆ ਕੰਮ ਤੇ ਥੋੜੇ ਬਹੁਤੇ ਸਾਨੂੰ ਦੇ, ਦੁੱਧ ਦੇ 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 ਜਾਂ ਉਹਦੇ ਚ ਆੜਤੀਏ ਕੋਲ ਲੈ ਕੇ ਦੇ ਸਾਨੂੰ ਥੋੜੇ ਬਹੁਤੇ।
ਜੁਗ ਜੁਗ ਜੁਗ।
Two one.
Daljit ਮੇਰੀ ਗੱਲ ਸੁਣ, ਜਦੋਂ ਜੋਬਨ ਦੇ ਹੁੰਦਿਆਂ ਕਿੰਨੀ ਬਰਕਤ ਸੀ ਘਰ, ਫਿਰ ਜੋ ਨਹੀਂ।
ਹੱਸ ਪਿਆ ਬਸ ਹੁਣ ਹੱਸ ਪਿਆ।
ਝੁਕੇ ਰਾਜੀ ਨਹੀਂ ਬੰਦੇ ਮੈਂ
ਝੁਕੇਗਾ ਨਹੀਂ ਪੁਸ਼ਪਾ ਜੱਟ ਝੁਕੇ।
ਉਹਨਾਂ ਵਿਚਾਰੀ ਨੇ ਜੇ ਸ਼ੁਰੂ ਹੀ ਕੀਤਾ ਵਾ ਵੀ ਏਦਾਂ ਹੁਣ ਨਹੀਂ ਯਾਰ ਰਮਨ।
ਤਿਆਰੀ ਸਮਝ ਗਈ ਹੈ।
ਤਿਆਰੀ ਸਮਝ ਗਏ।
ਚਲੋ ਯਾਰ।
Two one.
Daljit ਪੁੱਤ ਜੋਬਨ ਨੂੰ ਲੈ ਲਾ।
ਲੱਗੀ ਸੀ ਨਾ ਤੇ ਮੈਨੂੰ ਉੱਥੇ ਹੀ ਚੁੱਪ ਕਰਾਤਾ।
ਇਹ
ਹੁਣ ਕਰੋ ਸੀਨ।
ਚੱਲ।
ਭਾਜੀ ਕੋ ਅਸਲ ਚ ਨਾ ਸੀਨ ਨਹੀਂ ਹੋਣ ਡਿਆ ਹੈ।
ਨਹੀਂ ਹੁਣ ਮੈਂ ਕਰ ਦੇਣਾ, ਚੱਲ।
ਨਹੀਂ ਹੋਣਾ ਬਾਈ, ਚਲੋ ਚੋ ਚਲੋ ਚੋ
ਚਲੋ ਚੋ
ਚਲੋ ਚਲੋ।
ਚਲੋ ਚੋ, ਨਹੀਂ ਹੋਣਾ ਭਾਜੀ, ਚਲੋ ਚੋ
ਸਾਰੇ ਇੱਕੋ ਜਿਹੇ ਹੋਏ ਪਏ ਆ।
ਓਏ, ਅਜੇ ਤੇ ਅੱਜ ਹੀ ਧੁੱਪ ਲੱਗੀ ਆ।
ਚਲੋ, ਮੈਂ ਲਾ ਦੇ ਕੱਪੜੇ ਤਾਂ ਵੀ। ਚਲੋ।
ਪਹਿਲਾਂ ਭਜਾ ਭਜਾ ਮਾਰਤੇ ਆ ਦੋਵੇਂ ਜੀ, ਉਹ ਤੇ ਹੁਣ ਭੁੱਖੇ ਮਰਦੇ ਚਵੇਂ ਜਣੇ।
ਮਾਸਟਰ ਸ਼ੁਰੂ ਕਿੱਥੋਂ ਕਰਨਾ ਵੀ ਜੇ ਉਹਦੇ ਗਿਆਨੀ ਦੇ ਹੁੰਦਿਆਂ ਕਿੰਨੀ ਹੈਗਾ ਸੀ।
ਵੀ
ਆਹ ਵੀ ਦਲਜੀਤ, ਤੂੰ ਆਪ ਸੋਚ ਕੁਛ ਕਿ ਜੋ ਬੰਦੇ ਹੁੰਦਿਆਂ ਵੀ ਸਾਰਾ ਕੰਮ ਚੱਲਦਾ ਹੀ।
ਕਿੰਨੀ ਬਰਕਤ ਦੋਵਾਂ ਜੀਆਂ ਨੇ ਹੁੰਦਾ, ਕਿੰਨੀ ਬਰਕਤ ਸੀ ਯਾਰ।
ਹਾਂ ਠੀਕ ਆ।
ਪਤਾ ਨਹੀਂ ਉਹ ਕਿਹੋ ਜਿਹੀ ਉਹਦੀ ਕਿਸਮਤ ਸੀਗੀ, ਪਹਿਲਾਂ ਉਹ ਗਿਆ ਤੇ ਘਰ ਚ ਖਲਾਰਾ ਪੈ ਗਿਆ, ਜੋਤ ਦੀ ਐਸੀ ਕਿਸਮਤ ਸੀ, ਉਹ ਵੀ ਆਪਣੀ ਨਾਲ ਲੈ ਗਈ।
ਹੂੰ ਹੂੰ ਖਲਾਰਾ ਪੈ ਗਿਆ।
Two one.
Daljit ਪੁੱਤ ਜੋਬਨ ਦੇ ਹੁੰਦਿਆਂ ਨਾ ਘਰ
ਕਿੰਨੀਆਂ ਗੱਲਾਂ ਕੀਤੀਆਂ ਤੁਸੀਂ ਮੈਨੂੰ।
ਤੇ ਮੰਮੀ ਹੁੰਦੇ ਤੇ ਹੀ ਦੇ ਦਿੰਦੇ ਪੈਸੇ।
ਪੈਸੇ ਆਉਣ ਕਿੱਥੋਂ ਮੰਮੀ, ਦੱਸੋ ਭਲਾ।
ਤੇ ਆਪਣੇ ਖਰਚੇ ਕਿੱਥੋਂ ਕਰਦੇ ਸੀ?
Two one.
Mummy ਪੈਸੇ ਆਉਣ ਕਿੱਥੋਂ ਦੱਸੋ ਭਲਾ।
ਆਪਣੇ ਖਰਚੇ ਵੀ ਤਾਂ ਤੁਹਾਡੇ ਚੱਲ
ਤੇਜ਼ ਨਹੀਂ ਹੋ ਗਿਆ ਥੋੜ੍ਹਾ ਤੇਜ਼।
Two one.
Mummy ਪੈਸੇ ਆਉਣ ਕਿੱਥੋਂ ਦੱਸੋ ਭਲਾ।
ਆਪਣੇ ਖਰਚੇ ਵੀ ਤਾਂ ਪੁੱਤ ਕਰਨੇ ਡਏ ਜੇ ਨਾ ਕਿਹੀ ਭਾਰੂ ਹੋ ਗਏ ਆ।
ਮੰਮੀ ਕਾਹਦੇ ਖਰਚੇ ਕਰਨ ਡੇ ਅਸੀਂ? ਕਿੰਨੇ ਕੁ ਮੈਂ ਸੂਟ ਲੈ ਆਂਦੇ ਤੇ ਕਿੰਨਾ ਕੁਝ ਸਮਾਨ ਲੈ ਆਉਂਦੀ ਮੈਂ ਲਿਆਉਂਦੀ ਮੈਂ।
ਤੂੰ Mummy ਪੈਸੇ ਦੱਸੋ ਕਿੱਥੋਂ ਲਿਆਵਾਂ ਮੈਂ?
Two one.
ਡੈਡੀ ਕਹਦਾ ਹਿੱਸਾ ਮੈਨੂੰ ਦੱਸੋ ਭਲਾ। ਜੋ ਚਾਰ ਕਿੱਲੇ ਸੀ ਉਹਨੂੰ ਦੋ ਕਿੱਲੇ ਫਰਾਤੇ ਸੀ, ਉਸੇ ਉਹ ਹਿੱਸਾ ਤੇ ਮੰਗਿਆ ਨਹੀਂ ਗਿਆ।
ਪਰ ਇਹ ਆ ਵੀ ਮੈਨੂੰ ਨਾ ਜੋਬਨ ਲੱਭਦਾ ਸੀ ਉੱਥੇ। ਕਿਉਂ ਗੱਲ ਕਹਿਣੀ ਆ ਨਾ
ਜਾ ਹੁਣ ਮੇਰੇ ਅੱਖਾਂ ਸਾਫ਼ ਕਰ। ਮੇਰੇ ਤੋਂ ਮੇਰੇ ਤੋਂ ਮੇਰੇ ਤੋਂ ਮੇਰੇ ਤੋਂ ਮੇਰੇ ਤੋਂ।
ਚੌਣਾ ਅੰਤਰਾ ਸੀਨ ਨਹੀਂ ਕਰਨ ਡਿਆ।
ਯਾਰ, ਇਹੋ ਗੱਲ ਕਹਿਣੀ, ਹੋਰ ਕੀ ਕਹਿਣਾ ਫਿਰ।
ਮੇਰੀ ਗੱਲ ਸੁਣ, ਕਿਹੜੇ ਕਿਹੜੇ ਪਿੰਡ ਤੋਂ ਆਏ ਜੀ?
ਇਹ ਸਿੱਧਵਾ ਤੇ ਭਾਜੀ ਹੋਣੀ
ਅਸੀਂ ਤੇ
ਓ ਯਾਰ ਤੂੰ।
ਯਾਰ।
Two one.
Daddy ਜੀ Daddy ਜੀ ਜਦੋਂ ਉਹਨੂੰ ਦੋ ਕਿਲੋ ਦੇਤੇ ਸੀ ਦੋ।
Two one. ਦੋ।
ਤੈਨੂੰ ਕਿਹੜੀ ਗੱਲ ਦੇ ਪੈਸੇ ਦੇਣੇ ਆ?
ਇਹ ਡੈਡੀ ਜੀ ਜਦੋਂ
ਦੋ ਕਿਲੋ।
ਦੋ ਕਿਲੋ ਦੇਤੇ ਸੀ ਤੇ ਮੈਂ ਮਾੜਾ ਸੀ।
ਚਾਰ ਸੰਤਰੇ ਲੈ ਗਿਆ ਤੂੰ ਦੋ ਕਿਲੋ ਦੇ।
ਉਹ ਮੂਲੀਆਂ ਬੀਜੀਆਂ ਏ ਦੋਵਾਂ ਕਿੱਲਿਆਂ 'ਚ।
ਚੰਗਾ ਭਾਈ ਤੇ ਸੀਨ ਉਹਨਾਂ ਵਿੱਚ ਬੋਲ ਕੇ ਪੈ
ਮੈਂ ਕਹਿੰਦਾ ਪਿਓ ਮਾਰਨਾ ਤੇ ਜਾਂ ਪੁੱਤ ਮਾਰਨਾ।
ਸਾਰੇ ਸੀਨ ਦੀ ਐਸੀ।
ਇਹਨਾਂ ਦੋਵਾਂ ਦਾ ਇਕੱਠੇ
ਕਹਿੰਦਾ ਡੈਡੀ ਜਗਾ ਭਲਾ ਮੰਮੀ ਸੀਰ ਕਰਨੀ ਤੂੰ ਜਾਣ ਕੇ ਬੋਲ।
ਮੈਂ ਖਾਲੀ ਬੋਲਿਆ।
Two one.
Dad ਜੀ, ਉਹਨੂੰ ਦੋ ਕਿੱਲੇ ਦੇਤੇ ਸੀ, ਉਦੋਂ ਨੇ ਵੇਖਿਆ ਹਿੱਸਾ ਤੁਸੀਂ?
ਉਹ ਪੁੱਤ ਵੇਖਿਆ ਤਾਂ ਹੈਗਾ ਸੀ, ਪਰ ਮੈਨੂੰ ਜੋਤ ਵਿੱਚੋਂ ਦੀ ਆਇਆ।
ਲਵਲੀ।
ਯਾਰ ਜੇ ਇੱਕੋ ਹੀ ਮੇਰੇ ਕੋਲ ਰਹਿ ਗਿਆ ਹਥਿਆਰ, ਉਹ ਵੀ ਤੁਸੀਂ ਕਹਿ
ਮੇਰੇ ਕੋਲ ਸੀਨ ਵੀ ਕਹਿੰਦਾ, ਮੇਰੇ ਕੋਲ ਸੀਨ ਵੀ ਕੋਲੇ, ਸੀਨ ਵੀ ਕੋਲੇ ਗਿਆ।
ਚਲੋ ਯਾਰ,
ਕਹਿੰਦਾ ਮੇਰੇ ਕੋਲ ਸੀਨ ਵੀ ਕੋਲੇ।
ਭਾਜੀ, ਤੁਸੀਂ ਜਵਾਬ ਨਾ ਦਿਓ ਤਾਂ ਸੀਨ
ਚੱਲ ਯਾਰ।
ਉਹ ਇਹਨਾਂ ਦੋਵਾਂ ਦਾ ਸੀਨ ਜਦੋਂ ਆਇਆ।
ਉਹ ਤਾਂ ਵੀ ਇਹਨਾਂ ਨਾਲ ਫਾਇਲ ਲੱਗ ਜਾਂਦੇ ਅੰਤਰਾ ਨਾ ਉੱਠਣ ਜੋਗੇ ਤੇ ਨਾ।
Two one.
Dad ਜੀ, ਜਦੋਂ ਉਹਨੂੰ ਦੋ ਕਿੱਲੇ ਦਿੱਤੇ ਸੀ, ਉਦੋਂ ਹਿੱਸਾ ਨਹੀਂ ਵੇਖਿਆ ਤੁਸੀਂ?
ਉਸ ਨਹੀਂ ਵੇਲਾ।
ਉਹਨੂੰ ਕੀ ਹੋ ਗਿਆ ਯਾਰ ਨਾ।
ਹੁਣ ਤੈਨੂੰ ਕੀ ਹੋ ਗਿਆ?
Two one.
Dad ਜੀ, ਜਦੋਂ ਉਹਨੂੰ ਦੋ ਦੋ ਕਿੱਲੇ ਤਿੰਨ ਚਾਰ ਦਿਨ ਹੋ ਗਏ ਸੱਚੀ।
ਨਹੀਂ, ਉੱਥੇ ਵੀ ਆਵੇ ਬਣਾ ਕੇ ਲਿਆਂਦੀ ਸੀ।
ਚਲੋ ਪਰ
ਲਿਆਂਦੀ ਬਣਾ ਕੇ, ਪਰ ਲਿਆਂਦੀ ਕਦੋਂ?
ਦੋ ਡਿੱਗੀਆਂ, ਉਹ ਡਿੱਗੀਆਂ ਮੁੱਕ ਗਈਆਂ ਵਾ।
ਲਿਆਂਦੀ ਤੇ ਉਹ ਤੋਂ ਉਹ ਅੱਜ ਮੋਗੀ ਆ ਨਾ।
ਕੱਲ
ਇੰਨੀ ਭਰੀ ਵੀ ਨਹੀਂ ਡਿੱਗੀ।
ਅੱਛਾ, ਥੋੜੀ।
ਮੈਂ ਕਿਹਾ ਕਿ ਉਹ ਮੋਗੀ ਆ ਨਾ ਤੇ ਹੁਣ ਅੱਜ ਟਿੱਕੇ
ਕੱਲ ਕਦੋਂ ਆ ਗਿਆ ਮਟਰ ਪਨੀਰ ਜਿਹਾ, ਉਹ ਪਾਣੀ ਲੱਗ ਦਿੱਤਾ ਗਵਾਂਢੀਆਂ ਨੂੰ।
ਨਹੀਂ, ਪਰ ਆਲੂ ਗਾਜਰਾਂ ਬਣਾ ਲਈ, ਗੋਭੀ ਬਣਾ ਲਈ, ਉਦੋਂ ਆਈ ਸੀ।
ਆਲੂ ਗੋਭੀ।
ਅੱਜ ਕੋਈ ਗੱਲ ਨਹੀਂ, ਦਾਲ ਚੱਲ ਜਾਣੀ।
One.
ਜੇ ਹਿੱਸਾ ਮੰਗਣਾ ਸੀ ਨਾ, ਉਹਦੇ ਕੋਲ ਹੀ ਮੰਗਦੇ, ਹੁਣ ਮੇਰੇ ਕੋਲ ਇਕੱਲੇ ਕੋਲ ਮੰਗਣ ਡੇ ਹੋ।
ਦਲਜੀਤ, ਹੈ ਉਹ ਤਾਂ ਗਲਤੀ ਹੋ ਗਈ ਪੁੱਤ, ਪਿਓ ਤੇਰੇ ਨੇ ਗਲਤੀ ਕਰ ਲਈ, ਤੀਜਾ ਹਿੱਸਾ ਸਾਨੂੰ ਵੀ ਰੱਖਣਾ ਚਾਹੀਦਾ ਸੀ। ਅੱਜ ਜਿਹੜੇ ਤਰਲੇ ਲੈਣ ਦੇ ਨਾ ਪੈਸਿਆਂ ਨੂੰ, ਨਾਲੇ ਤੁਹਾਡੇ ਕੋਲ ਬੇਇੱਜ਼ਤੀ ਕਰਵਾਉਣ ਡਏ ਆ, ਉਹ ਸਾਡੀ ਵੀ ਨਾ ਹੁੰਦੀ।
ਮੰਮੀ, ਬੇਇੱਜ਼ਤੀ ਕਾਹਦੀ ਦੱਸੋ ਕੌਣ?
Two one.
Mummy, ਬੇਇੱਜ਼ਤੀ ਕਾਹਦੀ ਦੱਸੋ?
ਤੁਸੀਂ ਕਹੋਗੇ ਸਾਡੇ ਕੋਲ ਹੈ ਨਹੀਂ, ਤੇ ਮੈਂ ਕਿਹੜੇ ਕਹਿ ਦੀ।
Two one.
ਕੱਲ ਨੂੰ ਪੁੱਤ ਕਿਤੇ ਦਿਨ ਵਾਰ ਹੋਇਆ ਨਾ।
Two one.
ਮੇਰੀ ਗੱਲ ਸੁਣੋ, ਮੈਨੂੰ ਪਤਾ ਲੱਗਾ ਵਾ ਵੀ ਜੋਤ ਦੇ ਘਰ ਮੁੰਡਾ ਹੋਇਆ ਵਾ।
ਡੈਡ ਜੀ, ਮੁੰਡਾ ਹੋਇਆ ਤਾਂ ਅਸੀਂ ਦੱਸੋ, ਅਸੀਂ ਦੱਸੋ ਕੀ।
ਨਹੀਂ, ਦੋ ਕੁ ਮਿੰਟ ਬਿਓ ਨਾ ਇੱਕ ਅੱਧੀ।
Two one. Two one.
ਮੇਰੀ ਗੱਲ ਸੁਣੋ, ਮੈਨੂੰ ਪਤਾ ਲੱਗਾ ਵੀ ਜੋਤ ਦੇ ਘਰ ਮੁੰਡਾ।
Two one.
ਜਾਓ ਜਾ ਕੇ ਨਾ ਤੇ ਮਿਲ ਕੇ ਆਓ ਦੋਵੇਂ ਜੀ।
ਹੁਣ ਨਾ ਬਾਂਹ ਫੜੀ ਉਹਨੇ ਤੁਹਾਡੀ, ਜਿੱਦਾਂ ਧੱਕੇ ਮਾਰੇ ਸੀ ਨਾ ਤੁਸੀਂ।
ਦਾ ਟਾਈਮ ਆ ਗਿਆ ਈ ਉਹ। ਤੁਹਾਡਾ ਜੋ ਮੇਰਾ ਜੋ ਉਹ ਸੰਦੀਪ, ਜਿਹੜਾ ਮੈਂ ਕੰਮ ਕਰਨ ਡਿਆ ਨਾ, ਉਹਦੇ ਲਈ ਨਾ ਸਾਰੀ ਉਮਰ ਲਈ ਔਖੀ ਸੌਖੀ
ਜਿੰਨਾ ਕੰਮ ਕਰਨ ਡੇ ਆ।
ਵਨ।
ਸ਼ਰੀਕ ਨਾ ਮੈਂ ਖਤਮ ਕਰ ਦੇਣੇ ਆ।
ਸ਼ਰੀਕ ਖਤਮ ਕਰਦੇ ਕਰਦੇ ਨਾ ਆਪਣਾ ਨਾ ਬੇੜਾ ਗਰਕ ਕਰ ਲਿਓ, ਬੁਰੇ ਤੇ ਮੈਨੂੰ ਵੀ ਲੱਗਦੇ ਆ। ਅੱਗੇ ਕੀ ਸੀ, ਮੈਨੂੰ ਚੇਤਾ ਭੁੱਲ ਗਿਆ।
ਹਾਂਜੀ, ਸਹੀ ਹੈ। ਵਨ।
ਸ਼ਰੀਕ ਨਾ ਖਤਮ ਕਰ ਦੇਣੇ ਆ ਮੈਂ।
ਤੁਸੀਂ ਨਾ ਸ਼ਰੀਕ ਖਤਮ ਕਰਦੇ ਕਰਦੇ ਨਾ ਆਪਣਾ ਬੇੜਾ ਗਰਕ ਨਾ ਕਰ ਲਿਓ।
ਵਨ।
ਉਹ ਬਸ ਠੀਕ ਆ, ਤੁਹਾਨੂੰ ਨਹੀਂ ਮੇਰੇ ਤੇ ਯਕੀਨ, ਹੋਰ ਮੈਨੂੰ ਕਿਹਨੂੰ, ਹੋਰ ਮੈਨੂੰ।
ਕਹਿੰਦਾ ਬੜਾ ਭੁੱਬ ਲੈ ਗਿਆ ਪਰ ਮੁੜ ਕੇ ਕੰਮ ਹੋ ਜਾਂਦਾ ਮਾੜਾ ਜਿਹਾ।
ਚਲੋ ਚਲੋ ਚਲੋ।
ਕੀ ਹੋ ਜਾਂਦਾ? ਵਨ।
ਉਹ ਬਸ ਠੀਕ ਆ, ਤੁਸੀਂ ਨਹੀਂ ਮੇਰੇ ਤੇ ਯਕੀਨ ਕਰਨੇ, ਬਾਹਰ ਲੈ ਕਿੱਥੋਂ ਕਰਨਾ ਵਾ?
ਪਤਾ ਨਹੀਂ ਕੀ ਸੋਚਦੇ ਰਹਿੰਦੇ ਆ,
Two one.
ਪਤਾ ਨਹੀਂ ਕੀ ਸੋਚਦੇ ਰਹਿੰਦੇ ਆ। ਬਥੇਰਾ ਸਮਝਾਇਆ ਵਾ ਕਿ ਮਾੜੇ ਕੰਮ ਨਾ ਕਰਿਓ, ਇਹ ਤੁਹਾਡੇ ਤੇ ਆਪਣੇ ਤੇ ਪੈ ਜਾਣੇ ਆ, ਪਰ ਸਮਝਦੇ ਹੀ ਨਹੀਂ ਹੈਗੇ। ਕੀ ਕਰਾਂ ਮੈਂ ਹੁਣ? ਇੱਕ ਤੇ ਮੈਨੂੰ ਇਹ ਵੀ ਆ ਕਿ ਚੰਗਾ ਹੋਇਆ ਇਹ ਜਿਹੜੀ ਤੜਫਦੀ ਫਿਰਦੀ ਆ ਨਾ, ਇਹਨੂੰ ਇੱਕ ਵਾਰੀ ਸਮਝ।
ਨਹੀਂ ਨਹੀਂ ਗੱਲ ਬਣੀ।
Two one.
ਮੈਨੂੰ ਤੇ ਇਹ ਆ ਕਿਤੇ ਆਪਣੇ ਪੈਰਾਂ ਤੇ ਨਾ ਕੁਹਾੜੀ ਮਾਰ ਲੈਣ। ਪਰ ਇੱਕ ਗੱਲ ਇਹ ਵੀ ਆ ਕਿ ਚੰਗੀ ਤੇ ਮੈਨੂੰ ਵੀ ਨਹੀਂ ਲੱਗਦੀ। ਫੇਰ ਅੜ ਗਈ ਨਾ।
ਸਹੀ ਹੈ।
ਚੰਗੀ ਤਾਂ ਮੈਨੂੰ ਨਹੀਂ ਲੱਗਦੀ।
ਚੰਗੀ ਤੇ ਮੈਨੂੰ ਜੋਤ ਵੀ ਨਹੀਂ ਲੱਗਦੀ।
ਚੰਗੀ ਤਾਂ ਮੱਛਰੀ ਫਿਰਦੀ ਸੀ, ਪੈਸੇ ਲੈਣੇ ਨਾ ਸਾਡੇ ਕੋਲੋਂ ਤਾਂ ਹੀ ਮੱਛਰਨ ਡਈ ਆ। ਕੋਈ ਗੱਲ ਨਹੀਂ, ਹੁਣ ਪਤਾ ਲੱਗੂਗਾ ਤੈਨੂੰ ਵੀ।
ਕੱਟਤਾ ਵਾ। ਤਾਰਾਂ ਤੂਰਾਂ ਤੇ ਸਲਫ ਦੀਆਂ ਲੱਗੀਆਂ ਵਾ ਸਾਰੀਆਂ। ਲਾਉਣਾ ਫੋਨ ਤੈਨੂੰ ਦਾ ਵਾ ਵੀ ਕੀ ਗੱਲ ਵਾ ਇਹਨੂੰ। ਹੋਰ ਨਾ ਕੋਈ ਫਾਲਟ ਪੈ ਗਿਆ ਹੋਵੇ ਕਿਤੇ। ਚਲੋ ਆਪੇ ਵੇਖੂਗਾ ਆਣ ਕੇ ਫਿਰ।
ਹਾਂਜੀ ਆ ਕਰਿਆ ਮਾੜੀ ਜੀ, ਦਿਓ ਲੂਣ ਦਿਓ, ਇੱਥੇ ਫੋਨ ਲਾਈ ਜਾਂਦਾ ਜੀ।
ਉਹ ਗੱਲ ਕਰ ਲੇਗਾ ਨਾ ਫੋਨ ਤੇ?
ਨਹੀਂ ਯਾਰ, ਨਹੀਂ ਯਾਰ।
ਮੈਂ ਕਹਿਣ ਡਿਆ ਕੋਮ
ਉਹ ਕੋ ਕਿਹੜੀ ਕੋ ਕਿਹੜੀ ਕੋ
ਹਾਂ।
ਕੋਮ ਓ ਯਾਰ, ਏਦਾਂ ਨਾ ਕਰ ਐਵੇਂ ਉਹ ਗੱਲ।
ਸਾਰਾ ਸਾਰਾ ਦੋਰੇ ਸਾਰਾ ਦੋਰੇ ਹੋਣਾ ਵਾ।
ਕਿਹੜੀ ਕੋ?
ਦੋਰੇ ਹੋਣਾ ਵਾ ਹੋਣਾ ਹੀ ਦੋਰੇ।
ਚੱਲ।
ਕਿਹੜੀ ਕੌਮ ਚ ਵਾ? ਸਿੱਖਾਂ ਚ ਮਲਟੀ ਸਿੱਖਾਂ। ਐਂਡ ਇੱਕ।
ਉਹ ਮੈਂ ਤਾਂ ਕਰਕੇ ਕਹਿਣ ਡਿਆ ਸੀ ਵੀ ਇਲੈਕਟ੍ਰੀਸ਼ਨ ਦਾ ਨਾ ਕੋਈ ਨੁਕਸ ਹੋਵੇ ਵੀ ਟਰੈਕਟਰ ਨੂੰ ਹੋ ਕੀ ਗਿਆ ਵਾ। ਚੰਗਾ ਭਲਾ ਦਿੱਤਾ ਸੀ ਉਹਨੂੰ। ਸ਼ਾਹ ਵਾਲੀ ਗੱਲ ਕਿਤੇ ਸੱਚੀ ਨਾ ਹੋ ਜੇ ਯਾਰ। ਹੈਲੋ।
ਆਂਟੀ ਆਂਟੀ ਕੀ ਹੋਇਆ? ਕੱਲੀ ਗੱਲਾਂ ਕਰੀ ਜਾਂਦੀ।
ਕੱਲ ਨੁਕਸ ਨਿਕਲਦਾ ਵਾ ਇਹਦੇ ਵਿੱਚ। ਚੱਲ ਡੀਕ ਲੈਣਾ ਉਹਨੂੰ ਫਿਰ ਹੁਣ। ਇੰਜਨ ਉਂਜਨ ਤਾਂ ਠੀਕ ਹੀ ਯਾਰ ਜਦੋਂ ਖੜਿਆ, ਹੁਣ ਸਮਝ ਨਹੀਂ ਲੱਗਣ ਦੀ ਵੀ ਕੀ ਬਣਿਆ। ਤਾਰਾਂ ਤੂਰਾਂ ਵੀ ਸਾਰੀਆਂ ਲੱਗੀਆਂ ਨਾਲੇ ਚਲਾ ਕੇ ਤੇ ਛੱਡ ਕੇ ਗਿਆ ਵਾ ਇੱਥੇ ਉਹ।
ਆਹੋ।
ਇੱਕ।
ਇਹਦਾ ਇਦਾਂ ਕਰ ਵੀ ਮਿਸਤਰੀ ਨੂੰ ਉਹਨੂੰ ਵਿਖਾ ਲੈ।
ਇੱਕ।
ਇਦਾਂ ਕਰ, ਇਹਨੂੰ ਇਹਨੂੰ ਲੈ ਜਾ ਮਿਸਤਰੀ ਕੋਲ ਸਿੱਧਾ।
ਇੱਕ।
ਇਦਾਂ ਕਰ ਲਵਲੀ।
ਹਾਂ।
ਇਹਦਾ ਨਾ ਇੰਜਣ ਦਾ ਤੇਲ ਚੈੱਕ ਕਰਾ।
ਯਾਰ ਉਹਨੂੰ ਤਾਂ ਮੈਂ ਆਖਿਆ ਵੀ ਸਾਰਾ ਕੁਝ ਵੇਖ ਲਈ ਇਹਦਾ, ਉਹਨੇ ਬਦਲਤਾ ਹੋਣਾ ਉਹਦਾ ਤੇ ਤੇਲ।
ਉਹ ਨਹੀਂ ਨਹੀਂ, ਏਡੀ ਛੇਤੀ ਨਹੀਂ ਇੰਜਣ ਨੂੰ ਹੱਥ ਪਾਉਂਦੇ ਉਹ।
ਪਤਾ ਤਾਂ ਨਾ ਲੱਗੂਗਾ ਜੋਬਨ ਨੂੰ?
ਉਹ ਪਤਾ ਕਿੱਥੋਂ ਲੱਗਣਾ ਵਾ, ਉਹ ਤੇ ਆਪ ਲਵਲੀ ਨਾਲ ਲੱਗਦਾ ਵਾ।
ਕੱਲ ਨੂੰ ਇਹ ਨਾ ਹੋਵੇ ਉਹ ਤਾਂ ਆਪਣੇ ਸਿਰ, ਇੱਕ ਮਿੰਟ।
ਇਹ ਬਣਾਉਣ ਨੂੰ ਹਟਣਾ ਨਹੀਂ। ਤੂੰ ਵੇਖੀ ਕਿੱਦਾਂ ਥੂ ਥੂ ਹੁੰਦੀ ਇਹਦੀ ਪਿੰਡ 'ਚ। ਇਹਦੇ ਕੋਲ ਕਿੰਨੇ ਟਰੈਕਟਰ ਲੈ ਕੇ ਨਹੀਂ ਆਉਣਾ ਕਰਨਾ।
ਦੋ ਇੱਕ।
ਇੰਜਨ ਦੇ ਪਤਾ ਕਿੰਨੇ ਪੈਸੇ ਲੱਗਣੇ ਆ? ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਲੱਗਣਾ ਵਾ, ਤੇ ਕੌਣ ਲਾਉਂਦਾ ਆਪਣੇ ਕੋਲੋਂ?
ਆਹੋ, ਇਹ ਤੇ ਗੱਲ ਸਹੀ ਆ। ਆ ਜਿਹੜੀ ਆ ਜਿਹੜੀ ਚੜੀ ਫਿਰਦੀ ਨਾ ਉੱਤੇ ਚੜੀ।
ਤੂੰ ਵੇਖੀ ਜਦੋਂ ਉਹਨੂੰ ਪਤਾ ਲੱਗਣਾ ਨਾ ਇੱਕ
ਦੋ ਇੱਕ।
ਜਦੋਂ ਫੇਰ ਸਾਡੇ ਥੱਲੇ ਲੱਗੇ ਨਾ, ਪਤਾ ਫੇਰ ਲੱਗਣਾ ਵਾ। ਜਦੋਂ ਮੁੰਡੇ ਦੀ ਫੀਸਾਂ ਨਹੀਂ ਫੇਰ ਹੱਥ ਅੱਡੇ ਤੇ ਹੱਥ ਅੱਡੇ ਤੇ।
ਦੋ ਇੱਕ।
ਜਦੋਂ ਮੁੰਡੇ ਦੀ ਫੀਸ ਲਈ ਨਾ ਸਾਡੇ ਤੇ ਹੱਥ ਹੱਥ
ਦੋ ਇੱਕ।
ਜਦੋਂ ਮੁੰਡੇ ਦੀ ਫੀਸ ਲਈ ਨਾ ਹਾਂ।
ਇੱਕ ਮਿੰਟ ਰੁਕ।
ਦੋ ਇੱਕ।
ਜਦੋਂ ਸੰਦੀਪ ਮੁੰਡੇ ਦੀ ਫੀਸ ਲਈ ਨਾ ਸਾਡੇ ਅੱਗੇ ਹੱਥ ਅੱਡੇ।
ਦੋ ਇੱਕ।
ਜਦੋਂ ਸੰਦੀਪ ਮੁੰਡੇ ਦੀ ਫੀਸ ਲਈ ਸਾਡੇ ਅੱਗੇ ਤਰਲੇ ਮਾਰੇ ਨਾ।
ਦੋ ਇੱਕ।
ਉਹ ਚੰਗਾ ਕੀਤਾ ਉਹਨੂੰ ਮਨਾ ਕਰਤਾ ਵਾ।
ਹਾਂਜੀ।
ਦੋਵੇਂ ਨੇ ਚੱਲ ਜਾਓ ਜਾ ਕੇ।
ਮੈਂ ਤਾਂ ਅੱਗੇ ਨਹੀਂ ਚਾਹੁੰਦੀ ਸੀ।
ਜਾ ਕੇ ਯਾਰ ਕੀ ਹੋ-
ਇੱਕ ਮਿੰਟ ਰੁਕ।
ਦੋ ਇੱਕ।
ਉਹ ਆ ਚੰਗਾ ਕੀਤਾ ਮੰਮੀ ਨੇ ਮਨਾ ਕਰਤਾ ਉਹਨੂੰ, ਦੋਵੇਂ ਜਣੇ ਚੱਲ ਜਾਓ ਚੁੱਪ ਕਰਕੇ।
ਮੈਂ ਤਾਂ ਅੱਗੇ ਚਾਹੁੰਦੀ ਸੀ।
ਇਹ ਵੀ ਵੇਖੋ ਨਾ।
ਚੱਲ ਜੇ ਚਾਰ ਹੀ ਤੇ ਅੱਧ ਚ ਆ ਗਿਆ ਕੰਮ ਤੇ ਥੋੜੇ ਬਹੁਤੇ ਸਾਨੂੰ ਦੇ, ਦੁੱਧ ਦੇ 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 ਜਾਂ ਉਹਦੇ ਆੜਤੀਏ ਕੋਲ ਲੈ ਕੇ ਦੇ ਸਾਨੂੰ ਥੋੜੇ ਬਹੁਤੇ।
ਜੁਗ ਜੁਗ ਜੁਗ।
Two one.
Daljit, ਮੇਰੀ ਗੱਲ ਸੁਣ, ਜਦੋਂ ਜੋਬਨ ਦੇ ਹੁੰਦਿਆਂ ਕਿੰਨੀ ਬਰਕਤ ਸੀ ਘਰ, ਫਿਰ ਜੋ ਨਹੀਂ।
ਹੱਸ ਪਿਆ ਬਸ, ਹੁਣ ਹੱਸ ਪਿਆ।
ਝੁੱਗੇ ਰਾਜੀ ਨਹੀਂ ਬੰਦੇ, ਝੁੱਗੇ ਰਾਜੀ ਨਹੀਂ ਬੰਦੇ। ਮੈਂ
ਜੋਗੇ ਗਾਣੀ ਪੁਸ਼ਪਾ ਜੱਟ ਜੋਗੇ।
ਉਹਨਾਂ ਵਿਚਾਰੀ ਨੇ ਜੇ ਸ਼ੁਰੂ ਹੀ ਕੀਤਾ ਵਾ ਵੀ ਏਦਾਂ ਉਹ ਨਹੀਂ ਯਾਰ ਰਮਨ।
ਤਿਆਰੀ ਸਮਝ ਗਈ ਹੈ।
ਪਿਆਰੀ ਸਮਝ ਗਈ।
ਚਲੋ ਯਾਰ।
Two one.
Daljit ਪੁੱਤ, ਜੋਬਨ ਨੂੰ ਲੈ ਲਾ।
ਲੱਗੀ ਸੀ ਨਾ ਤੇ ਮੈਨੂੰ ਉੱਥੇ ਹੀ ਚੁੱਪ ਕਰਾਤਾ।
ਇਹ
ਹੁਣ ਕਰੋ ਸੀਨ।
ਚੱਲ।
ਭਾਜੀ ਨੂੰ ਅਸਲ 'ਚ ਨਾ ਸੀਨ ਨਹੀਂ ਗਾ ਹੋਣ ਡਿਆ ਹੈ।
ਨਹੀਂ, ਹੁਣ ਮੈਂ ਕਰ ਦੇਣਾ, ਚੱਲ।
ਨਹੀਂ ਹੋਣਾ ਬਾਈ, ਚਲੋ ਚੋ।
ਚਲੋ ਚੋ।
ਚਲੋ ਚੋ, ਚਲੋ ਚੋ, ਨਹੀਂ ਹੋਣਾ ਭਾਜੀ।
ਚਲੋ ਚਲੋ।
ਸਾਰੇ ਇੱਕੋ ਜਿਹੇ ਹੋਏ ਪਏ ਆ।
ਚਲੋ ਚੋ।
ਓਏ, ਅਜੇ ਤੇ ਅੱਜ ਹੀ ਧੁੱਪ ਲੱਗੀ ਆ।
ਚਲੋ, ਮੈਂ ਲਾ ਦੇ ਕੱਪੜੇ ਤਾਂ ਵੀ। ਚਲੋ।
ਪਹਿਲਾਂ ਭਜਾ ਭਜਾ ਮਾਰਤੇ ਆ ਦੋਵੇਂ ਜੀ, ਉਹ ਤੇ ਹੁਣ ਭੁੱਖੇ ਮੰਦੇ ਚਵੇਂ ਜਣੇ।
ਮਾਸਟਰ, ਸ਼ੁਰੂ ਕਿੱਥੋਂ ਕਰਨਾ ਵੀ ਜੇ ਉਹਦੇ ਗਿਆਨੀ ਦੇ ਹੁੰਦਿਆਂ ਕਿੰਨੀ ਹੈਗਾ ਸੀ?
ਵੀ
ਆ ਵੀ ਦਲਜੀਤ, ਤੂੰ ਆਪ ਸੋਚ ਕੁਛ ਵੀ ਜੋ ਬੰਦੇ ਹੁੰਦਿਆਂ ਵੀ ਸਾਰਾ ਕੰਮ ਚੱਲਦਾ ਹੀ।
ਕਿੰਨੀ ਬਰਕਤ ਦੋਵਾਂ ਜੀਆਂ ਨੇ ਹੁੰਦਾ, ਕਿੰਨੀ ਬਰਕਤ ਸੀ ਯਾਰ।
ਹਾਂ, ਠੀਕ ਆ।
ਪਤਾ ਨਹੀਂ ਉਹ ਕਿਹੋ ਜੀ ਉਹਦੀ ਕਿਸਮਤ ਸੀਗੀ, ਪਹਿਲਾਂ ਉਹ ਗਿਆ ਤੇ ਘਰ ਤੇ ਖਲਾਰਾ ਪੈ ਗਿਆ। ਜੋ ਉਹਦੀ ਐਸੀ ਕਿਸਮਤ ਸੀ, ਉਹ ਵੀ ਆਪਣੀ ਨਾਲ ਲੈ ਗਈ।
ਹੂੰ ਹੂੰ ਖਲਾਰਾ ਪੈ ਗਿਆ।
Two one.
Daljit ਪੁੱਤ, ਜੋਬਨ ਦੇ ਹੁੰਦਿਆਂ ਨਾ ਘਰ
ਕਿੰਨੀਆਂ ਗੱਲਾਂ ਕੀਤੀਆਂ ਤੁਸੀਂ ਮੈਨੂੰ।
ਤੇ ਮੰਮੀ ਹੁੰਦੇ ਤੇ ਹੀ ਦੇ ਦਿੰਦੇ ਪੈਸੇ।
ਪੈਸੇ ਆਉਣ ਕਿੱਥੋਂ ਮੰਮੀ, ਦੱਸੋ ਭਲਾ?
ਤੇ ਆਪਣੇ ਖਰਚੇ ਕਿੱਥੋਂ ਕਰਦੇ ਸੀ?
Two one.
Mummy, ਪੈਸੇ ਆਉਣ ਕਿੱਥੋਂ, ਦੱਸੋ ਭਲਾ?
ਆਪਣੇ ਖਰਚੇ ਵੀ ਤਾਂ ਤੁਹਾਡੇ ਚੱਲ।
ਤੇਜ਼ ਨਹੀਂ ਹੋ ਗਿਆ ਥੋੜ੍ਹਾ ਤੇਜ਼।
Two one.
Mummy, ਪੈਸੇ ਆਉਣ ਕਿੱਥੋਂ, ਦੱਸੋ ਭਲਾ?
ਆਪਣੇ ਖਰਚੇ ਵੀ ਤਾਂ ਪੁੱਤ ਕਰਨੇ ਡਏ ਜੇ ਨਾ ਕਿ ਅਸੀਂ ਭਾਰੂ ਹੋ ਗਏ ਆ।
ਮੰਮੀ, ਕਾਹਦੇ ਖਰਚੇ ਕਰਨ ਡੇ ਅਸੀਂ? ਕਿੰਨੇ ਕੁ ਮੈਂ ਸੂਟ ਲੈ ਆਂਦੇ ਤੇ ਕਿੰਨਾ ਕੁਝ ਸਮਾਨ ਲੈ ਆਉਂਦੀ ਮੈਂ ਲਿਆਉਂਦੀ ਮੈਂ।
ਤੂੰ Mummy, ਪੈਸੇ ਦੱਸੋ ਕਿੱਥੋਂ ਲਿਆਵਾਂ ਮੈਂ?
Two one.
ਡੈਡੀ ਕਹਦਾ ਹਿੱਸਾ ਮੈਨੂੰ ਦੱਸੋ ਭਲਾ? ਜੋ ਚਾਰ ਕਿੱਲੇ ਸੀ, ਉਹਨੂੰ ਦੋ ਕਿੱਲੇ ਫਰਾਤੇ ਸੀ, ਉਸੇ ਉਹ ਹਿੱਸਾ ਤੇ ਮੰਗਿਆ ਨਹੀਂ ਗਿਆ।
ਪਰ ਇਹ ਆ ਵੀ ਮੈਨੂੰ ਨਾ ਜੋਬਨ ਲੱਭਦਾ ਸੀ ਉੱਥੇ। ਕਿਉਂ ਗੱਲ ਕਹਿਣੀ ਆ ਨਾ
ਜਾ ਹੁਣ ਮੈਂ ਅੱਖਾਂ ਸਾਫ਼ ਕਰ। ਮੇਰੇ ਤੋਂ ਮੇਰੇ ਤੋਂ ਮੇਰੇ ਤੋਂ ਮੇਰੇ ਤੋਂ ਮੇਰੇ ਤੋਂ।
ਚੌਣਾ ਅੰਤਰਾ ਸੀਨ ਨਹੀਂ ਕਰਨ ਡਿਆ।
ਯਾਰ, ਇਹੋ ਗੱਲ ਕਹਿਣੀ, ਹੋਰ ਕੀ ਕਹਿਣਾ ਫਿਰ?
ਮੇਰੀ ਗੱਲ ਸੁਣ, ਕਿਹੜੇ ਕਿਹੜੇ ਪਿੰਡ ਤੋਂ ਆਏ ਜੀ?
ਇਹ ਸਿੱਧਵਾ ਤੇ ਭਾਜੀ ਹੋਣੀ
ਅਸੀਂ ਤੇ
ਓ ਯਾਰ ਤੂੰ।
ਯਾਰ।
Two one.
Dad ਜੀ, Dad ਜੀ, ਜਦੋਂ ਉਹਨੂੰ ਦੋ ਕਿਲੋ ਦੇਤੇ ਸੀ ਦੋ।
Two one.
ਦੋ
ਤੈਨੂੰ ਕਿਹੜੀ ਗੱਲ ਦੇ ਪੈਸੇ ਦੇਣੇ ਆ?
ਇਹ ਡੈਡੀ ਜੀ, ਜਦੋਂ
ਦੋ ਕਿਲੋ।
ਦੋ ਕਿਲੋ ਦੇਤੇ ਸੀ ਤੇ ਮੈਂ ਮਾੜਾ ਸੀ।
ਚਾਰ ਸੰਤਰੇ ਲੈ ਗਿਆ ਤੂੰ ਦੋ ਕਿਲੋ ਦੇ।
ਉਹ ਮੂਲੀਆਂ ਬੀਜੀਆਂ ਏ ਦੋਵਾਂ ਕਿੱਲਿਆਂ 'ਚ।
ਚੰਗਾ ਭਾਈ ਦਾ ਸੀਨ ਉਹਨਾਂ ਵਿੱਚ ਬੋਲ ਕੇ ਪੈ
ਮੈਂ ਕਹਿ ਲਿਆ ਵਾ, ਪਹਿਲਾਂ ਜਾਂ ਪਿਓ ਮਾਰਨਾ ਤੇ ਜਾਂ ਪੁੱਤ ਮਾਰਨਾ।
ਸਾਰੇ ਸੀਨ ਦੀ ਅੱਜ।
ਕਹਿੰਦਾ ਡੈਡੀ ਜਗਾ ਭਲਾ ਮੰਮੀ ਸੀਰ ਕਰਨੀ ਤੂੰ ਜਾਣ ਕੇ।
ਮੈਂ ਖਾਲੀ ਬੋਲਿਆ।
Two one.
Dad ਜੀ, ਉਹਨੂੰ ਦੋ ਕਿੱਲੇ ਦੇਤੇ ਸੀ, ਉਦੋਂ ਨੇ ਵੇਖਿਆ ਹਿੱਸਾ ਤੁਸੀਂ?
ਉਹ ਪੁੱਤ ਵੇਖਿਆ ਤਾਂ ਹੈਗਾ ਸੀ, ਪਰ ਮੈਨੂੰ ਜੋਤ ਵਿੱਚੋਂ ਦੀ ਆਇਆ। ਯਾਰ ਜੇ ਇੱਕੋ ਮੇਰੇ ਕੋਲ ਰਹਿ ਗਿਆ ਹਥਿਆਰ, ਉਹ ਵੀ ਤੁਸੀਂ ਕਹਿ
ਮੇਰੇ ਕੋਲ ਸੀਨ ਵੀ ਕਹਿੰਦਾ, ਮੇਰੇ ਕੋਲ ਸੀਨ ਵੀ ਕੋਲੇ।
ਚਲੋ ਯਾਰ।
ਸੀਨ ਵੀ ਕੋਲੇ ਗਿਆ। ਕਹਿੰਦਾ ਮੇਰੇ ਕੋਲ ਸੀਨ ਵੀ ਕੋਲੇ।
ਚੱਲ ਯਾਰ।
ਤਾਂ ਵੀ ਇਹਨਾਂ ਨਾਲ ਫਾਇਲ ਲੱਗ ਜਾਂਦੇ ਅੰਤਰਾ ਨਾ ਉੱਠਣ ਜੋਗੇ ਤੇ ਨਾ।
Two one.
Dad ਜੀ, ਜਦੋਂ ਉਹਨੂੰ ਦੋ ਕਿੱਲੇ ਦਿੱਤੇ ਸੀ, ਉਦੋਂ ਹਿੱਸਾ ਨਹੀਂ ਵੇਖਿਆ ਤੁਸੀਂ?
ਉਸ ਨਹੀਂ ਵੇਲਾ।
ਉਹਨੂੰ ਕੀ ਹੋ ਗਿਆ ਯਾਰ ਨਾ।
ਹੁਣ ਤੈਨੂੰ ਕੀ ਹੋ ਗਿਆ?
Two one.
Dad ਜੀ, ਜਦੋਂ ਉਹਨੂੰ ਦੋ ਦੋ ਕਿੱਲੇ ਦਿੱਤੇ, ਤਿੰਨ ਚਾਰ ਦਿਨ ਹੋ ਗਏ ਸੱਚੀ।
ਨਹੀਂ, ਉੱਥੇ ਆਵੇ ਬਣਾ ਕੇ ਲਿਆਂਦੀ ਸੀ।
ਲਿਆਂਦੀ ਬਣਾ ਕੇ ਪਰ ਲਿਆਂਦੀ।
ਲਿਆਂਦੀ ਤੇ ਉਤੋਂ ਉਹ ਅੱਜ ਮੋਗੀ ਆ ਨਾ।
ਉਹ ਮੁੱਕੀਆਂ ਵਾ।
ਭਰੀ ਵੀ ਨਹੀਂ ਡਿੱਗੀ।
ਅੱਛਾ ਥੋੜੀ।
ਮੈਂ ਕਿਹਾ ਕਿ ਉਹ ਮੋਗੀ ਆ ਨਾ ਤੇ ਹੁਣ ਅੱਜ ਟਿੱਕੇ।
ਕੱਲ ਕਦੋਂ ਆ ਗਿਆ ਮਟਰ ਪਨੀਰ ਜਿਹਾ, ਉਹ ਪਾਣੀ ਲੱਗ ਦਿੱਤਾ ਗਵਾਂਢੀਆਂ ਨੂੰ।
ਨਹੀਂ, ਪਰ ਆਲੂ ਗਾਜਰਾਂ ਬਣਾ ਲਈ, ਗੋਭੀ ਬਣਾ ਲਈ ਉਦੋਂ ਆਈ ਸੀ।
ਅੱਜ ਕੋਈ ਗੱਲ ਨਹੀਂ, ਦਾਲ ਚੱਲ ਜਾਣੀ।
One.
ਜੇ ਹਿੱਸਾ ਮੰਗਣਾ ਸੀ ਨਾ, ਉਹਦੇ ਕੋਲ ਹੀ ਮੰਗਦੇ, ਹੁਣ ਮੇਰੇ ਕੋਲ ਇਕੱਲੇ ਕੋ ਮੰਗਣ ਦੇ ਹੋ।
ਦਲਜੀਤ, ਹੈ ਉਹ ਤਾਂ ਗਲਤੀ ਹੋ ਗਈ ਪੁੱਤ, ਪਿਓ ਤੇਰੇ ਨੇ ਗਲਤੀ ਕਰ ਲਈ, ਤੀਜਾ ਹਿੱਸਾ ਸਾਨੂੰ ਵੀ ਰੱਖਣਾ ਚਾਹੀਦਾ ਸੀ। ਅੱਜ ਜਿਹੜੇ ਤਰਲੇ ਲੈਣ ਦੇ ਨਾ ਪੈਸਿਆਂ ਨੂੰ, ਨਾਲੇ ਤੁਹਾਡੇ ਕੋਲ ਬੇਇੱਜ਼ਤੀ ਕਰਵਾਉਂਦੇ ਆ, ਉਹ ਸਾਡੀ ਵੀ ਨਾ ਹੁੰਦੀ।
ਮੰਮੀ, ਬੇਇੱਜ਼ਤੀ ਕਾਦੀ ਦੱਸੋ ਕੌਣ?
Two one.
Mummy, ਬੇਇੱਜ਼ਤੀ ਕਾਦੀ ਦੱਸੋ?
ਤੁਸੀਂ ਕਹੋਗੇ ਸਾਡੇ ਕੋਲ ਹੈ ਨਹੀਂ, ਤੇ ਮੈਂ ਕਿਹੜੇ ਕਹਿ ਦੀ?
Two one.
ਕੱਲ ਨੂੰ ਪੁੱਤ ਕਿਤੇ ਦਿਨ ਵਾਰ ਹੋਇਆ ਨਾ।
Two one.
ਮੇਰੀ ਗੱਲ ਸੁਣੋ, ਮੈਨੂੰ ਪਤਾ ਲੱਗਾ ਵਾ ਵੀ ਜੋਤ ਦੇ ਘਰ ਮੁੰਡਾ ਹੋਇਆ ਵਾ।
ਡੈਡ ਜੀ, ਮੁੰਡਾ ਹੋਇਆ ਤਾਂ ਅਸੀਂ ਦੱਸੋ, ਅਸੀਂ ਦੱਸੋ ਕੀ?
ਨਹੀਂ, ਦੋ ਕੁ ਮਿੰਟ ਬਿਓ ਨਾ ਇੱਕ ਅੱਧੀ।
Two one.
ਮੇਰੀ ਗੱਲ ਸੁਣੋ, ਮੈਨੂੰ ਪਤਾ ਲੱਗਾ ਵੀ ਜੋਤ ਦੇ ਘਰ ਮੁੰਡਾ।
Two one.
ਜਾਓ, ਜਾ ਕੇ ਨਾ ਤੇ ਮਿਲ ਕੇ ਆਓ ਦੋਵੇਂ ਜੀ।
ਹੁਣ ਨਾ ਬਾਹ ਫੜੀ ਉਹਨੇ ਤੁਹਾਡੀ, ਜਿੱਦਾਂ ਧੱਕੇ ਮਾਰੇ ਸੀ ਨਾ ਤੁਸੀਂ।